ਇੱਧਰ ਨੂੰ।
ਵੇਖੀਆਂ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਾਡੇ ਅੱਜ ਆਏ ਆ ਘਰ ਯੂਨੀਵਰਸਿਟੀ ਵਾਲੇ, ਕੈਂਪ ਲੱਗਾ। ਤੇ ਅਜੇ ਤਾਂ ਉਹਨਾਂ ਨੂੰ ਚਾਹ ਪਾਣੀ ਪਿਆਉਣ ਡਏ ਆ, ਗੱਲਬਾਤ ਚੱਲ ਰਹੀ ਆ, ਦੱਸਣਗੇ ਕਿਸਾਨਾਂ ਨੂੰ ਜੋ ਵੀ ਤੰਗੀਆਂ ਤੁਲਸੀਆਂ ਵਾ ਜਾਂ ਉਹਨਾਂ ਨੂੰ ਕੋਈ ਬੀਜਾਂ ਬਾਰੇ ਜੋ ਵੀ ਆ, ਸਾਰੀ ਜਾਣਕਾਰੀ ਦੇਣਗੇ। ਤੇ ਚੱਲ ਰਹੀ ਬਾਹਰ ਗੱਲਬਾਤ, ਮੈਂ ਸੇਵਾ ਕਰ ਰਿਹਾ ਤੇ ਇਹ ਵੀ ਨਾਲ ਬੀਬੀਆਂ ਦੋਵੇਂ ਸੇਵਾ ਕਰ ਰਹੀਆਂ, ਪਵਿੱਤਰ ਦੀ ਮੰਮੀ ਤੇ ਮਨਪ੍ਰੀਤ ਤੇ ਪੋਤੀ ਮੇਰੀ ਜਿਹੜੀ ਵਲੌਗ ਬਣਾਉਣ ਡਈ ਆ, ਮਨਪ੍ਰੀਤ ਦੀ ਬੇਟੀ। ਤੁਹਾਨੂੰ ਇਹਨਾਂ ਦਾ ਘਰ ਵੀ ਵਿਖਾਉਂਦੇ ਆ, ਮਿੱਟੀ ਪਾਤੀ ਇਹਨਾਂ ਨੇ। ਮੈਂ ਸਾਰੀ ਦਿਹਾੜੀ ਕਹੀ ਫੇਰੀ ਕੱਲ ਇਹਨਾਂ ਨੇ।
ਦੇਖੋ ਜੀ, ਜਿਹੜਾ ਜ਼ਮੀਂਦਾਰ ਹੈ ਨਾ, ਉਹ ਜ਼ਹਿਰ ਨਹੀਂ ਵੇਚ ਸਕਦਾ। ਜਿਹੜਾ ਅਸੀਂ ਬਾਜ਼ਾਰੋਂ ਲੈ ਕੇ ਆਉਂਦੇ ਆ ਨਾ,
ਪੂਰਾ ਤੈਨੂੰ ਕੀ ਆ?
ਉਹ ਪਦਾਰਥ ਉਹਨਾਂ ਵਿੱਚ ਬਣਾਏ।
ਆ ਲੈ ਲਾ।
ਲੈ ਭਰਾ ਤੂੰ ਆਪਣਾ ਇਹ ਪਤਾ ਹੀ ਚੱਲਦਾ।
ਆ।
ਵਾਹ, ਵਾਹ, ਵਾਹ,
ਵਾਹ, ਵਾਹ, ਵਾਹ।
ਬੋਲੋ ਵਾਹਿਗੁਰੂ।
ਦੋ ਚਾਰ ਜ਼ਿਮੀਂਦਾਰ ਉਹਨਾਂ ਦੇ ਕਰਵਾ ਲਈਏ।
ਆਹੋ, ਸਰੋਂ ਆਪਣੀ ਸਾਡੀ ਦੋਵਾਂ ਦੀ ਸਰੋਂ ਵੀ ਹੈਗੀ ਆ। ਹੋਰ ਕੁਛ ਨਹੀਂ ਹੈ। ਸਰੋਂ ਹੋਰ ਬੀਜੀ ਪ੍ਰਧਾਨ ਹੋ ਤੁਸੀਂ ਕਿਸੇ ਨੇ? ਤੁਸੀਂ ਪ੍ਰਧਾਨ? ਸਰੋਂ ਬੀਜਿਆ ਕਰੋ ਥੋੜ੍ਹੀ ਬਹੁਤੀ ਜ਼ਰੂਰ। ਜਿਹੜਾ ਤੇਲ ਵਾ ਵੀ ਆਪਾਂ ਸਾਰੇ ਮੁੱਲ ਲਿਆਉਂਦੇ ਆ, ਕੁਆਲਿਟੀ ਏਡੀ ਵਧੀਆ ਨਹੀਂ ਹੁੰਦੀ।
ਹੋਰ ਸੁਣਾਓ ਭਾਜੀ।
ਅਸੀਂ ਹਰ ਸਾਲ ਬੀਜਦੇ ਆ ਸਰੋਂ। ਆ ਜੇ ਤੇਲ ਚੱਲਣ ਡਿਆ ਪਿਛਲਾ ਤਾਂ ਅੱਗੇ ਫੇਰ ਆ ਜਾਣੀ ਆ। ਤੇ ਉਹਨਾਂ ਨਾਲੇ ਉਧਰੋਂ ਪੈਸੇ ਬਚ ਜਾਂਦੇ ਚਾਰ।
ਬਾਜ਼ਾਰ ਜਿੰਨਾ ਨਹੀਂ ਹੋਣਾ, ਸਾਰਾ ਮਿਕਸ ਹੀ ਹੋਣਾ, ਪਾਮ ਆਇਲ ਮਿਲਾਏ ਦਾ।
ਹਾਂ।
ਇਹ ਘਰ ਦਾ ਪਿਓਰ ਹੈ।
ਆ ਬੋਲੋ, ਮਨਦੀਪ।
ਆ ਜਾਓ ਚਾਈ, ਆ ਜਾਓ। ਆ ਜਾਓ ਪੰਡਤ ਜੀ।
ਮੈਂ ਆ ਗਈ ਤੇ ਮੱਝ ਡਿੱਗਣ।
ਤੇਲ ਦਾ ਭਾਜੀ ਬਹੁਤਾ ਨਜ਼ਾਰਾ ਵੀ ਆਪਾਂ ਜਿੱਦਾਂ 2.5 ਕਨਾਲਾਂ ਥਾਂ ਬੀਜੀਦਾ ਹਰ ਸਾਲ। ਇਕੱਠਾ ਹੀ ਬੀਜਨੇ 5 ਕਨਾਲਾਂ ਥਾਂ। ਤੇ ਦੋ ਸਾਲ ਇੱਕ ਲੰਘ ਜਾਂਦਾ ਆਪਣਾ।
ਠੀਕ ਆ, ਆਪਣੀ ਸੁਣਾ।
ਤੇ ਉਦੋਂ ਫੇਰ ਆਈ ਦੀ ਸਰੋਂ। ਨਾਲੇ ਆ ਪੱਠੇ ਬੀਜ ਲਈਦੇ ਜੇ।
ਹੋਰ ਹੌਲਾ ਵੀ ਜੀ। ਹੌਲਾ 400 ਇੱਕ ਲਿਆਂਦੀ ਹੋਣੀ ਹੈ।
ਹਾਂਜੀ, ਹਾਂਜੀ। ਬਾਕੀ ਸਾਹਿਬ ਨੂੰ ਪੁੱਛੋ ਕੋਈ ਗਾਂਹ ਬੀ ਬਾਰੇ ਗੱਲ ਕਰੋ। ਝੋਨੇ ਦੀ ਗਾਂਹ ਸਥਿਤੀ ਕਿਹੜੀ ਆ, ਲਾਉਣਾ ਵਾ ਜਾਂ ਨਹੀਂ ਲਾਉਣਾ, ਜਾਂ ਕਿਹੜਾ ਬੀ ਲਾਈਏ?
ਝੋਨਾ ਅਸੀਂ ਨਹੀਂ ਬੀਜਣਾ ਗਾਂਹ, ਉਹ ਜੋ ਮਰਜ਼ੀ ਬੀਜ ਲੈ, ਝੋਨਾ ਨਹੀਂ ਬੀਜਣਾ।
ਤੇ ਜੇ ਸਭ ਜਵਾਰ ਬੀਜਣ, ਬੀਜੀਏ ਝੋਨੇ ਦੀ ਜਗ੍ਹਾ।
ਚੌਲ ਕਿੱਥੋਂ ਖਾਣੇ?
ਹਨਾ? ਚਾਹ ਪਾਣੀ ਪੀ ਕੇ ਤੇ ਫਿਰ ਦਿੰਦੇ ਆ ਜਾਣਕਾਰੀ।
ਚੌਲ ਕਿੱਥੋਂ ਖਾਣੇ?
ਤੁਸੀਂ ਇੱਥੇ ਰਹੋ, ਨਾਲ ਭੁਗਤਾ ਲਓ ਕੰਮ ਸਾਰਾ, ਹੈਂ? ਕਿਉਂਕਿ ਪ੍ਰਾਹੁਣੇ ਵੀ ਆਏ ਆ ਨਾ। ਅੱਜ ਸਾਡੇ ਪ੍ਰਾਹੁਣੇ ਵੀ ਆਉਂਦੇ ਆ। ਮਹਾਰਾਜ ਦੀ ਬੜੀ ਕਿਰਪਾ ਵਾ, ਕੋਈ ਨਾ ਕੋਈ ਚਲੋ ਆਈ ਚਲਾਈ ਚੱਲਦੀ ਰਹਿੰਦੀ ਆ। ਦੋ ਚਾਰ ਆ ਕੇ ਚੱਲ ਗਏ। ਤੇ ਅੱਜ ਭੈਣ ਜੀ ਆਈ ਵੱਡੇ ਅੰਮ੍ਰਿਤਸਰ ਵਾਲੇ, ਤੇ ਅਜੇ ਉਹ ਘਰ ਨਹੀਂ ਆਏ, ਉਹ ਤਾਂ ਆਉਂਦੇ ਆ ਰਸਤੇ 'ਚ। ਤੇ ਝਾਈ ਨੂੰ ਆਏ ਸਾਂਭੋ ਥੋੜ੍ਹਾ ਜਿਹਾ ਕੰਮ ਤੇ ਮੈਂ ਬਾਹਰ ਵੇਖ ਲਾਂ, ਹੈਂ।
ਆਓ ਜਾਓ।
ਆਪਾਂ ਰੋਟੀ ਰਾਟੀ ਤੇ ਲੱਗੇ, ਖਾ ਕੇ ਹਟ ਗਏ ਆ। ਹੋਰ ਫਿਰ ਕਿੱਦਾਂ?
ਵਧੀਆ ਵਧੀਆ ਮਾਮਾ, ਚੜ੍ਹਦੀ ਕਲਾ।
ਲੈਣਾ ਹੁਣ ਕੁਛ?
ਹੈਂ?
ਕੁਝ ਹੋਰ ਆਵੇ?
ਨਹੀਂ ਨਹੀਂ, ਬਸ ਮੈਂ ਨਾ ਬੱਲੇ ਬੱਲੇ ਆ ਤੇ।
ਹਾਂ।
ਮਜ਼ੇ ਆ ਗਏ।
ਭੈਣ ਜੀ ਰੋਟੀ ਖਾਣ ਡੇ ਤੇ ਮੁੰਡਿਆਂ ਨਹੀਂ ਖਾਣੀ ਰੋਟੀ?
ਨਹੀਂ, ਮੁੰਡੇ ਵੀ ਖਾਂਦੇ ਆ।
ਹਾਂ?
ਮੁੰਡਿਆਂ ਨੂੰ ਅਮਨ ਖਵਾਉਂਦਾ ਹੁਣ।
ਇਹਨਾਂ ਨੂੰ ਖਵਾਉਣਾ ਰੋਟੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਰੋਟੀ ਖਾਓ ਸਾਰੇ।
ਪਹਿਲਾਂ ਸਾਡੀ ਭੈਣ ਜੀ ਨੇ ਨਾਲ ਮੇਰੇ
ਅੱਜ ਸਵੇਰ ਦੀ ਬੜੀ ਰੌਣਕ ਲੱਗੀ ਆ। ਪਹਿਲਾਂ ਖੇਤੀਬਾੜੀ ਵਾਲੇ ਆ ਗਏ ਸੀ ਘਰ ਤੇ ਆਪਣੇ ਪਿੰਡ ਦੇ ਸੱਜਣ ਵੀ ਕਾਫੀ ਸੀ ਨਾਲ।
ਭੈਣ ਜੀ ਫੁਲਕੇ ਲਾਈ ਗਏ ਤੇ ਮੈਂ ਫੁਲਕੇ ਆ ਇੱਧਰ ਹੀ ਵੇਖ ਲਓ।
ਤੇ ਮੈਂ ਰੋਟੀ ਖਾ ਲਈ ਆ ਤੇ ਆਪਣਾ
ਜ਼ੋਰ ਲੱਗਣ ਡਿਆ ਪੂਰਾ ਸਵੇਰ ਦੇ।
ਫਿਰ ਕੀ ਹੋ ਗਿਆ?
ਆ ਮੇਰਾ ਭਾਂਜਾ।
ਆਓ ਅੱਜ ਰਵਾਂਗੇ ਮਹਾਰਾਜ, ਜਿੱਦਾਂ ਕਹੋਗੇ।
ਮਾਰਦੇ ਗੱਪਸ਼ਪ, ਹੈਂ? ਉਹ ਮਾਰਦੇ ਗੱਪਸ਼ਪ।
ਪੱਕਾ ਮੈਂ ਨਾ ਕੋਈ ਗੱਲ ਹੀ ਨਹੀਂ।
ਹੋਰ ਫਿਰ?
ਐ ਨਜ਼ਾਰੇ ਬੱਝੇ ਆ ਤੇ।
ਇਹਦੇ ਕਿ ਜਿੱਡਾ ਸੀ ਜਦੋਂ ਸਾਡੇ ਕੋਲ ਰਹਿੰਦਾ ਰਿਹਾ ਆਣ ਕੇ, ਹਨਾ?
ਆਹੋ, ਬੜਾ।
ਬੜੀਆਂ ਮੱਝਾਂ ਨਵ੍ਹਾਲੀਆਂ ਨੇ ਸਾਡੇ ਨਾਲ। ਖਿੱਚ ਖਿੱਚ ਲੱਤਾਂ।
ਮਨਦੀਪ ਨੂੰ ਦੱਸਣ ਮੈਂ, ਮਨਦੀਪ ਮੇਰੇ ਬੱਚਿਆਂ ਦੇ ਨਾਲ ਬਹੁਤ ਪਿਆਰ ਹੁੰਦਾ ਸੀ, ਮਾਮੇ ਦੇ ਨਾਲ।
ਹੌਲਦਾਰ ਕਹਿਣਾ।
ਹੈਂ?
ਕਹਿਣਾ ਹੌਲਦਾਰ ਨਾਂ ਪਾਇਆ ਹੁੰਦਾ।
ਨਹੀਂ, ਪਿਆਰ ਹੀ ਬੜਾ ਸੀ ਹੁੰਦਾ ਹੈ ਨਾ।
ਆਈ ਵੈਸੇ ਜਾਂਦੇ ਵੀ ਨਹੀਂ ਹੁੰਦੇ, ਇੱਥੇ ਹੁੰਦੇ ਸਾਰੇ।
ਦੋ ਦੋ ਮਹੀਨੇ ਰਹਿੰਦੇ ਰਹੇ, ਤਿੰਨ ਤਿੰਨ ਮਹੀਨੇ।
ਨਿਆਣੇ ਸਾਰੇ ਇੱਥੇ ਹੁੰਦੇ ਹੁੰਦੇ ਸੀ।
ਛੁੱਟੀਆਂ ਸਾਰੇ ਇੱਥੇ।
ਇੱਥੇ ਛੁੱਟੀਆਂ 'ਚ ਪਤਾ ਨਹੀਂ
ਪੇਕਿਆਂ ਦੇ, ਸਹੁਰਿਆਂ ਦੇ, ਨਨਾਣਾਂ ਦੇ, ਸਾਰਿਆਂ ਦੇ, ਭੈਣਾਂ ਦੇ, ਸਾਰਿਆਂ ਦੇ ਬੱਚੇ ਇੱਥੇ।
ਸਾਡੇ ਸਰਦਾਰ ਸਾਹਿਬ ਵੀ ਆਏ ਨਾਲ, ਸਾਡੇ ਜੀਜਾ ਜੀ, ਬਾਦ ਸਾਹਿਬ।
ਸਾਡੇ ਭਈਆ ਜੀ।
ਹਾਂ। ਚਲੋ ਛਕ ਲਓ ਪ੍ਰਸ਼ਾਦਾ ਪਹਿਲਾਂ, ਹੈਂ। ਦੱਸ ਵੀ ਤੇਰੀ ਦਾਦੀ ਅੰਮਾ ਕੀ ਆਂਦੀ ਆ?
ਦਾਦੀ ਮੰਮਾ ਕੀ ਆਂਦੇ?
ਦੱਸ ਕੀ ਆਂਦੇ ਦਾਦੀ ਮੰਮਾ?
ਕਿਆ ਬੋਲਦੇ?
ਜਦੋਂ ਰੋਟੀ ਪਈ ਹੈ ਨਾ, ਉਦੋਂ ਨਹੀਂ ਪੁੱਤ ਏਦਾਂ ਕਰੀਦਾ, ਏਦਾਂ ਰੋਟੀ ਖਾਈ ਦੀ ਹੁੰਦੀ ਆ।
ਕੀ ਆਂਦੇ ਦਾਦੀ ਅੰਮਾ?
ਦਾਦੀ ਮੰਮਾ ਕੀ ਆਂਦੇ?
ਦਾਦੀ ਮੰਮਾ ਕੀ ਆਂਦੇ ਆ?
ਸਿੱਧੀ ਤਰ੍ਹਾਂ ਬੋਲ।
ਪੜ੍ਹਾਈ, ਇਹ ਬੋਲਦੇ ਆ, ਖੇਡਣਾ ਗੰਦਾ ਹੁੰਦਾ ਹੈ, ਮੋਬਾਈਲ ਦੇਖਣਾ ਅੱਛਾ ਹੁੰਦਾ ਹੈ।
ਅੱਛਾ ਲੈ, ਚਿੱਕੜ ਉੱਤੇ ਸੁੱਟੀ ਜਾ ਵਿਚਾਰੀ ਤੇ ਦਾਦੀ ਤੇ। ਹੈਂ, ਤੂੰ ਹੁਸ਼ਿਆਰ ਤੂੰ ਜ਼ਿਆਦਾ ਵਾ ਉਦਾਂ।
ਉਹਨੇ ਘੁੰਮ ਫਿਰਾ ਕੇ ਦਾਦੀ ਤੇ ਸੁੱਟਤਾ ਸਾਰਾ ਕੁਝ।
ਤੇਰੇ ਡੈਡੀ ਨਹੀਂ ਕਹਿੰਦੇ?
ਇੱਕ ਵਾਰ ਤਾਂ ਇਹਨਾਂ ਨੇ ਕਿਹਾ ਹੀ ਸੀ।
ਆਹੋ, ਇੱਕ ਵਾਰੀ ਕਿਹਾ ਸੀ।
ਮੈਂ ਥੋੜੀ ਕਿਹਾ।
ਝੂਠ ਨਾ ਬੋਲੋ।
ਨਹੀਂ, ਡੈਡੀ ਦੀ ਗੱਲ ਨਹੀਂ ਕਰਦੇ।
ਚੱਲ ਤੂੰ ਮੋਬਾਈਲ ਤੇ ਰੱਖ, ਰੋਟੀ ਤੇ ਖਾ।
ਕਹਿ ਨਹੀਂ ਵੇਂਹਦਾ ਮੈਂ ਫੋਨ।
ਮੈਂ ਵੇਖਣ ਦਿਓ, ਮੈਂ ਇਸ ਤਰ੍ਹਾਂ ਚਲਾਇਆ ਇਹਨੂੰ।
ਆਹੋ, ਰੱਖਿਆ।
ਜਦੋਂ ਦੇ ਤੁਸੀਂ ਆਏ ਦੋਵੇਂ ਜਾਣੇ, ਤੁਸੀਂ ਕਿਸੇ ਦੇ ਲਾਗੇ ਬੈਠੇ? ਤੁਸੀਂ ਦੋਵੇਂ ਜਾਣੇ ਫੋਨ 'ਚ ਵੜੇ ਬਸ।
ਗੱਡੀ 'ਚ ਆਪਾਂ ਫੋਨ ਥੋੜਾ ਦੇਖਿਆ ਸੀ, ਇੱਥੇ ਆ ਕੇ ਜ਼ਿਆਦਾ ਦੇਖਣਗੇ ਨਾ।
ਨਹੀਂ ਤੇ ਕੋਈ ਜ਼ਰੂਰਤ ਵਾ ਵੀ ਜ਼ਿਆਦਾ ਵੇਖਣਾ ਵਾ? ਕੋਈ ਜ਼ਰੂਰਤ ਵਾ ਜ਼ਿਆਦਾ ਵੇਖਣਾ ਵਾ? ਤੁਸੀਂ ਵਾਂਢੇ ਆਏ ਹੋ, ਤੁਸੀਂ ਸਾਡਾ ਹਾਲ ਚਾਲ ਪੁੱਛੋ, ਨਾਲੇ ਆਪਣਾ ਸਾਨੂੰ ਦੱਸੋ, ਨਾਲੇ ਤੁਸੀਂ ਰੋਟੀ ਖਾਓ।
ਕਹਿ ਠੀਕ ਹੈ ਮਾਮਾ ਜੀ, ਕਹੋ ਠੀਕ ਹੈ ਮਾਮਾ ਜੀ, ਨਹੀਂ ਵੇਂਹਦੇ।
ਮੋਬਾਈਲ ਤੁਸੀਂ ਹੱਥ 'ਚ ਫੜ ਛੱਡਿਆ, ਅਜੇ ਵੀ ਨਹੀਂ ਛੱਡਿਆ। ਅੱਖਾਂ ਖਰਾਬ ਹੋ ਜਾਂਦੀਆਂ ਮੋਬਾਈਲ ਜ਼ਿਆਦਾ ਵੇਖਣ ਨਾਲ, ਪਤਾ ਨਾ?
ਤਾਂ ਮਾਮਾ ਜੀ ਸੌਰੀ, ਨਹੀਂ ਦੇਖਦਾ।
ਸਹੀ ਹੈ ਨਾ?
ਮੈਂ ਕਿਉਂ ਬੋਲਾਂ?
ਮੈਂ ਕਿਉਂ ਬੋਲਾਂ? ਉਹ ਫਿਰ ਤੁਹਾਡਾ ਪਿੰਡਾਂ ਵਾਲਾ ਹੀ ਆ ਕੰਮ, ਤੇਰਾ ਵੀ ਵੇਰੂ ਜੱਟਾਂ ਵਾਲਾ ਹੀ ਕੰਮ ਆ।
ਅਸੀਂ ਨਹੀਂ ਬੋਲਣਾ।
ਫਿਰ ਸ਼ਹਿਰੀਆਂ ਵਾਲਾ ਤਾਂ ਕੰਮ ਕੋਈ ਹੈ ਨਹੀਂ।
ਵੇਖਿਆ ਕਿੱਡਾ ਚਲਾਕ ਆ।
ਏਦਾਂ ਹੀ ਆਪਣਾ ਕੰਮ ਹੈ।
ਭੈਣ ਜੀ ਦੇ ਸਾਰਾ ਗੱਲ ਉਹਨੇ ਭੈਣ ਜੀ ਦੇ ਸੁਣ ਛੱਡੀ ਆ।
ਹੈਂ? ਆ ਵੇਖ ਲੈ।
ਭਾਜੀ ਵੱਲੋਂ ਵੀ ਇੱਕ ਵਾਰੀ ਵੀ ਕਿਹਾ।
ਗੱਲ ਮੈਂ ਤੇ ਸੋਚਦੀ ਤੇ ਫੋਨ ਤੇ ਦੋਵੇਂ ਦਾਦੇ ਪੋਤਰੇ ਵੀ ਹੁੰਦਾ, ਮੇਰਾ ਤਾਂ ਫੋਨ ਹੀ ਖਰਾਬ ਹੈ।
ਰਹਿੰਦੇ ਹੋ ਤੁਸੀਂ ਅੰਮ੍ਰਿਤਸਰ ਸ਼ਹਿਰ 'ਚ?
ਕੋਈ ਗੱਲ
ਸਕੂਲ ਦੇ ਰਾਜਾ ਆ ਆਪਾਂ।
ਹੈਂ?
ਸਕੂਲ ਦੇ ਰਾਜਾ।
ਸਕੂਲ ਦੇ ਰਾਜਾ ਨੇ।
ਅੱਛਾ, ਸਕੂਲ ਦੇ।
ਮੈਮ ਨੇ ਕਿਹਾ ਸੀ, ਸਕੂਲ ਦੇ ਰਾਜਾ ਆ ਗਿਆ, ਪੜ੍ਹੀਏ।
ਅੱਛਾ।
ਇਹੀ ਕਿਹਾ ਸੀ।
ਨਹੀਂ, ਸਕੂਲ ਦੇ ਰਾਜਾ ਪੜ੍ਹਾਈ ਕਰਕੇ ਕਿ ਜਾਂ ਬਦਮਾਸ਼ੀ ਕਰਕੇ?
ਇੱਕ ਪੜ੍ਹਾਈ, ਇੱਕ ਬਦਮਾਸ਼ੀ ਕਰਕੇ।
ਅੱਛਾ।
ਪੜ੍ਹਾਈ, ਬਦਮਾਸ਼ੀ।
ਨਹੀਂ, ਜਿਹੜੇ ਬੱਚੇ ਪੜ੍ਹਦੇ ਉਹ ਬਦਮਾਸ਼ੀ ਥੋੜਾ ਕਰਦੇ ਹੁੰਦੇ ਪੁੱਤ।
ਨਹੀਂ, ਪੜ੍ਹਾਈ ਦੇ ਨਾਲ ਨਾਲ ਬਦਮਾਸ਼ੀ ਵੀ ਕਰਦੇ ਆ ਆਪਾਂ।
ਨਹੀਂ, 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 ਨਹੀਂ।
ਹਾਂ, ਜ਼ਿਆਦਾ ਆਪਾਂ ਪੜ੍ਹਾਈ ਕਰਦੇ, ਥੋੜ੍ਹੀ ਥੋੜ੍ਹੀ ਆਪਾਂ ਖੇਡਦੇ ਆ।
ਥੋੜ੍ਹੀ ਬਦਮਾਸ਼ੀ ਕਰਦੇ।
ਨਹੀਂ, ਬਦਮਾਸ਼ੀ, ਤੂੰ ਬਦਮਾਸ਼ੀ ਨਹੀਂ ਕਰਨੀ। ਜੇ ਬਦਮਾਸ਼ੀ ਕਰਨੀ ਫਿਰ ਸ਼ਹਿਰ 'ਚ ਕਿਉਂ ਰਹਿਣਾ ਏ? ਤੂੰ ਦੱਸ ਓਏ, ਤੂੰ ਕੀ ਕਰਨਾ ਵਾ? ਵੀਰਪਾਲ, ਤੂੰ? ਹੈਂ?
ਇਹਦਾ ਕੁਝ ਜ਼ਿਆਦਾ ਹੀ ਜ਼ਿਆਦਾ ਹੀ ਬੜਾ ਤਰੀਕਾ। ਓਏ ਓਏ।
ਤੇਰਾ ਬੜਾ ਟ੍ਰਿਕ ਹੈ। ਤੂੰ ਆਪਣੇ ਬੜੇ
ਓਏ, ਤੂੰ ਬੜਾ।
ਨਾ, ਨਾ, ਇੱਧਰ।
ਓਏ, ਛਿਪਕਲੀ ਤੇਰੇ ਉੱਪਰ ਲਾ ਦੂੰਗਾ, ਛਿਪਕਲੀ ਨੂੰ ਪਕੜ ਕੇ।
ਜਾ ਪਕੜ ਲੈ, ਲੈ ਪਕੜ ਲੈ, ਜਾ ਪਕੜ ਲੈ, ਉੱਥੇ ਪਈ ਆ।
ਨਾ।
ਲਓ ਫੜ ਰੋਟੀ, ਫੜਾ ਰੋਟੀ ਖਾ।
ਮਾਮੇ ਨਾਲ ਗੱਲ ਕਰ ਨਾ। ਉਹ ਮਾਮੇ ਨਾਲ ਗੱਲ ਕਰ ਉਧਰ।
ਦੌੜ ਚੱਲਿਆ ਤੂੰ।
ਗੱਲ ਕਾਹਦੀ ਕਰਨੀ ਆ? ਉਹਦਾ ਨਾ ਮੇਰੀ ਬਦਮਾਸ਼ੀ ਚੱਲਦੀ ਸਕੂਲ 'ਚ ਤੇ ਕੰਮ ਬਹੁਤ ਖਰਾਬ ਆ।
ਥੋੜੀ ਚੱਲਿਓ, ਅੱਡੇ ਸੇ ਥੋੜੀ ਬਾਤ ਵੀ ਕਰ ਲੋ।
ਆਹ ਸਾਡੇ ਨਾਲ ਗੱਲ ਵੀ ਕਰ ਲਓ।
ਬਾਤ ਤੇ ਮੈਂ ਕਰ ਨਹੀਂ ਰਿਹਾ ਵਾਂ।
ਹਾਂ, ਤਾਂ ਉੱਥੇ ਬੈਠ ਕੇ ਕਰੋ ਨਾ, ਇੱਥੇ ਥੋੜੀ।
ਨਹੀਂ, ਬੈਠ ਕੇ ਨਹੀਂ, ਕਦੀ ਖਲੋ ਕੇ ਵੀ ਕਰ ਲਈਦੀ ਗੱਲ।
ਕਹਿ ਤੂੰ ਥੱਕ ਜਾਓਗੇ।
ਹੋਰ ਸੁਣਾਓ, ਕੀ ਹਾਲ ਚਾਲ ਫਿਰ ਤੁਹਾਡੇ? ਫਿਰ ਤਾਂ ਚਾਚੂ ਹੋਰ ਕੀ ਹਾਲ ਚਾਲ ਹੈ?
ਪੁੱਛ ਲਾ ਮਾਮੇ ਨੂੰ ਪੁੱਛ।
ਪੁੱਤ ਦਾ ਕੀ ਹਾਲ ਹੈ?
ਪੜ੍ਹਾਈ ਆਪਾਂ ਜ਼ਿਆਦਾ ਕਰਦੇ ਆ ਔਰ ਖੇਡਦੇ ਥੋੜੇ ਆ।
ਥੋੜੇ ਆ। ਬਹੁਤ ਪੜ੍ਹਾਈ ਕਰਦੇ।
ਉਹ ਮਾਮਾ ਕਿਤੇ ਬਦਮਾਸ਼ੀ ਕਰਦੇ।
ਫੋਨ ਤਾਂ ਥੋੜਾ ਹੀ ਦੇਖਦਾ ਹੂੰ।
ਸੇਕ ਲਓ, ਸੇਕ ਲਓ ਧੁੱਪ, ਲੇਟੇ ਮਾਰੋ।
ਮਾਮਾ ਜੀ ਕੀ ਆਖਣ ਡੇ ਆ? ਓਏ, ਮਾਮਾ ਜੀ ਕਹਿਣ ਡੇ।
ਪਰਸੋਂ ਆ ਹੋਰ ਫੁੱਲ ਲਵਾਏ ਭਾਜੀ ਫਿਰ।
ਨਹੀਂ, ਵਧੀਆ ਲੱਗਾ।
ਵਿੱਚ ਵਿੱਚ ਆ ਜਿਹੜੇ ਸੁੱਕ ਗਏ ਸੀ ਨਾ, ਹੋਰ ਲਾਤੇ। ਉਦਾਂ ਇਹ ਗੇਂਦਾ ਤੇ ਸਾਰਿਆਂ ਦਾ ਇਸ ਵੇਲੇ ਖਤਮ ਹੋ ਗਿਆ ਠੰਡ ਨਾਲ, ਪਰ ਸਾਡੇ ਇੱਥੇ ਧੁੱਪ ਪੈਂਦੀ ਆ, ਧੁੱਪ ਕਰਕੇ ਬਚਾਅ ਵਾ ਜੇ।
ਕੱਢ ਜਾਣਾ ਟਾਈਮ ਇਹਨੇ।
ਹਾਂ।
ਉਹ ਫਿਰ ਲੱਗ ਗਏ ਆ ਵਿੱਚ, ਇਹ ਇਹਨਾਂ ਫਿਰ ਉਂਗਰ ਪੈਣਾ।
ਹਾਂਜੀ, ਹਾਂਜੀ। ਆ ਮੈਂ ਇੱਥੇ ਬਾਹਰ ਵੀ ਲਾਏ ਭਾਜੀ ਗੁਲਾਬ ਦੇ, ਬੂਹੇ ਦੇ ਅੱਗੇ ਥਾਂ ਕਰਕੇ ਨਾ ਪੱਧਰਾ। ਆਹ ਵੇਖਿਓ। ਆ ਮੈਂ ਲਾਤੇ, ਉਹ ਅਜੇ ਅੱਗੇ ਹੋਰ ਲਾਉਣੇ ਆ। ਹਾਂਜੀ।
ਹਾਂ, ਆਹ ਲਸਣ ਵੇਖ ਲਓ ਆਪਣਾ। ਮੈਂ ਨਾ ਲਾਗੇ ਪੈਲੀ ਦੀ ਮੌਜ ਵੀ ਬੜੀ ਆ। ਆ ਹੁਣ ਝੱਟ ਪੱਠੇ ਵੱਢ ਕੇ ਸੁੱਟ ਲਈਦੇ ਆ। ਆਪਣੇ ਆ ਗਏ। ਹਾਂ,
ਫੋਨ ਤੋਂ ਆ ਸਾਰੀ ਆਪਣੀ ਆ।
ਆ ਸਾਰੀ ਆਪਣੀ ਆ, ਸੜਕੋਂ ਪਾਰ ਵੀ ਆਪਣੇ ਕੋਲ ਹੀ ਆ।
ਵਧੀਆ, ਬੜਾ ਵਧੀਆ ਨਾਲੇ।